ਇੱਕ ਨਾ ਸਟੇਟਮੈਂਟ ਦਿੱਤੀ ਕਿ ਦਰਿਆਵਾਂ ਨੂੰ ਅੱਗ ਲੱਗ ਜਾਣੇ ਨੇ, ਇਹ ਕੀ ਲੱਗਦਾ ਕਿ ਇਸ ਸਟੇਟਮੈਂਟ ਦੇ ਪਿੱਛੇ ਕੌਣ ਹੋ ਸਕਦਾ?
ਸਰਕਾਰ ਕਹਿੰਦੀ ਹੈ ਕਿ ਪੰਜਾਬ ਦੀ ਗੱਲ ਨਾ ਕਰ, ਸਰਕਾਰ ਕਹਿੰਦੀ ਹੈ ਆਪਦੀ ਧਰਤੀ ਦੀ ਗੱਲ ਨਾ ਕਰ, ਸਰਕਾਰ ਕਹਿੰਦੀ ਨਸ਼ਿਆਂ ਦੇ ਮੁੱਦਿਆਂ ਤੇ ਨਾ ਬੋਲ, ਉੱਥੇ ਜਾ ਕੇ ਗੱਲ ਕਰਨੀ ਹੈ ਤਾਂ ਸਿਰਫ ਗੋਡੇ ਟੇਕ ਕੇ ਗੱਲ ਕਰ। ਉਹਨੂੰ ਅੱਤਵਾਦੀ, ਵੱਖਵਾਦੀ, ਉਹਦੇ ਬੋਲਣ ਤੇ ਪਾਬੰਦੀ, ਜੇ ਬੋਲਣਾ ਹੈ ਤਾਂ ਇੱਥੇ ਬਸ ਪੀਜੇ ਦੀ ਗੱਲ ਕਰੋ ਜਾਂ ਨਵੇਂ ਰੈਸਟੋਰੈਂਟ ਦੀ ਗੱਲ ਕਰੋ ਜਾਂ ਨੱਚਣ ਭੁੜਕਣ ਦੀ ਗੱਲ ਕਰੋ, ਠੇਕੇ ਖੋਲ੍ਹਣ ਦੀ ਗੱਲ ਕਰੋ, ਆਹੀ ਗੱਲਾਂ ਕਰਾਂਗੇ ਪੰਜਾਬ 'ਚ ਆਪਾਂ, ਜਾਂ ਗਿੱਧੇ ਪਵਾਓ ਜਾਂ ਭੰਗੜੇ ਪਵਾਓ, ਦੂਜੀ ਤਾਂ ਆਪਾਂ ਗੱਲ ਨਹੀਂ ਕਰ ਸਕਦੇ।
ਹੂੰ ਅੱਛਾ, ਤੁਸੀਂ ਹੁਣ ਐਜ਼ ਏ ਵਕੀਲ ਕਿਵੇਂ ਵੇਖਦੇ ਹੋ ਕਿ ਹੁਣ ਉਹ ਆ ਸਕਦੇ ਨੇ ਮਾਨਸੂਨ ਇਸ ਸੈਸ਼ਨ ਦੇ ਵਿੱਚ?
ਕਿ ਅੰਮ੍ਰਿਤਪਾਲ ਨੇ ਕਿੰਨੇ ਬੰਦਿਆਂ ਨੂੰ ਨਿਸ਼ਾਨਾ ਬਣਾਇਆ ਜਾਂ ਬਣਾਉਣਾ ਸੀ? ਤੁਹਾਡੀ ਜੇਲ੍ਹ ਫੇਲ ਹੈ, ਤੁਹਾਡੀ ਜੇਲ੍ਹ ਦੇ ਅੰਦਰ ਤੁਹਾਡਾ ਕੋਈ ਕੰਟਰੋਲ ਨਹੀਂ। ਫਿਰ ਉਹੋ ਜਿਹੇ ਲੀਡਰਾਂ ਨੂੰ, ਉਹੋ ਜਿਹੇ ਇਹਨਾਂ ਲੀਡਰਾਂ ਤੋਂ ਕਰਾਉਣਾ ਵੀ ਕੀ ਹੈ ਜਿਨ੍ਹਾਂ ਦੇ ਕੰਟਰੋਲ 'ਚ ਜੇਲ੍ਹ ਹੈ ਨਹੀਂ, ਜਿਨ੍ਹਾਂ ਦੇ ਕੰਟਰੋਲ 'ਚ ਕੋਈ ਸਟੇਟ ਹੈ ਨਹੀਂ, ਜਿਨ੍ਹਾਂ ਦੇ ਕੰਟਰੋਲ 'ਚ ਨਸ਼ਾ ਹੈ ਨਹੀਂ। ਯਾਰ ਉਹੋ ਜਿਹੇ ਲੀਡਰਾਂ ਨੂੰ, ਡੰਮੀ ਲੀਡਰਾਂ ਤੋਂ ਲੈਣਾ ਵੀ ਕੀ ਹੈ ਯਾਰ? ਉੱਥੇ ਸਟੈਚੂ ਲੈ ਕੇ ਜਾਣੇ ਨੇ ਪਾਰਲੀਮੈਂਟ 'ਚ। ਆਗੂ ਹੋਵੇ ਉਹ ਹੋਵੇ ਜਿਹੜਾ ਬੋਲੇ ਤੇ ਕੰਧਾਂ ਥਰ ਥਰ ਕੰਬਣ, ਆਗੂ ਉਹ ਚਾਹੀਦਾ ਹੁੰਦਾ, ਉਹ ਨਹੀਂ ਚਾਹੀਦਾ ਜਿਹੜਾ ਭੇਡਾਂ ਵਰਗਾ ਹੋਵੇ, ਜਿਹਦੇ ਪੱਲੇ ਹੀ ਕੱਖ ਨਾ ਹੋਵੇ, ਉਹ ਲੀਡਰ ਨਹੀਂ ਹੁੰਦਾ ਹੁੰਦਾ। ਸਾਨੂੰ ਡੰਮੀ ਲੀਡਰ ਚਾਹੀਦੇ ਨੇ, ਸਾਨੂੰ ਚੱਡਿਆਂ 'ਚ ਪੂਛ ਲੈਣ ਵਾਲੇ ਲੀਡਰ ਚਾਹੀਦੇ ਨੇ, ਸਾਨੂੰ ਉਹ ਚਾਹੀਦੇ ਨੇ ਜਿਹੜੇ ਕਿਸਾਨੀ ਵੇਚ ਦੇਣ, ਸਾਨੂੰ ਉਹ ਲੀਡਰ ਚਾਹੀਦੇ ਨੇ ਜਿਹੜੇ ਪੰਜਾਬ ਦੀ ਜ਼ਮੀਨ ਵੇਚ ਦੇਣ, ਸਾਨੂੰ ਉਹ ਲੀਡਰ ਚਾਹੀਦੇ ਨੇ ਜਿਹੜੇ ਪੰਜਾਬ ਦੇ ਜੜ੍ਹਾਂ ਪੁੱਟ ਕੇ ਦਿੱਲੀ ਨੂੰ ਦੇ ਦੇਣ, ਸਾਨੂੰ ਉਹ ਲੀਡਰ ਚਾਹੀਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪਰਮਿੰਦਰ ਸਿੰਘ ਸਿੱਧੂ, ਤੁਸੀਂ ਦੇਖ ਰਹੇ ਹੋ Lok Opinion ਟੀਵੀ। ਸੈਸ਼ਨ ਨੂੰ ਲੈ ਕੇ Bhai Amritpal Singh ਜੋ ਐਮਪੀ ਨੇ ਤਰਨਤਾਰਨ ਤੋਂ, ਉਹ ਇੱਕ ਐਪਲੀਕੇਸ਼ਨ ਤਿਆਰ ਕਰਦੇ ਆ ਕਿ ਮੈਨੂੰ ਪਰੋਲ ਦਿੱਤੀ ਜਾਵੇ, ਪਰ ਪੰਜਾਬ ਸਰਕਾਰ ਨੇ ਜਿਸ ਤਰੀਕੇ ਨਾਲ ਉੱਥੇ ਆਪਣੀ ਗੱਲ ਰੱਖੀ, ਉਹਨਾਂ ਨੇ ਕਿਹਾ ਕਿ Bhai Amritpal Singh ਦੇ ਬਿਆਨਾਂ ਤੋਂ, Bhai Amritpal Singh ਦੀ ਸਪੀਚ ਤੋਂ ਇਹ ਲੱਗਦਾ ਕਿ ਕਿਤੇ ਉਹ ਜਿਹੜੇ ਦਰਿਆਵਾਂ ਨੂੰ ਅੱਗ ਨਾ ਲਾ ਦੇਣ, ਉਹਨਾਂ ਦੇ ਕਾਰਨ ਬਹੁਤ ਕੁਝ ਹੋ ਸਕਦਾ। ਅਸਲ ਦੇ ਵਿੱਚ ਕੋਰਟ ਦੇ ਵਿੱਚ ਹੋਇਆ ਕੀ, ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਨੀ ਹੈ ਕਿ ਵਾਕਈ ਹੀ Bhai Amritpal Singh ਦੇ ਜਿਹੜੇ ਬਿਆਨ ਨੇ ਜਾਂ ਉਹਨਾਂ ਦੀ ਸਪੀਚ ਹੈ ਉਹ ਇਸ ਤਰੀਕੇ ਦੀ ਹੈ ਕਿ ਉਹਨਾਂ ਦੇ ਜਿਹੜੇ ਬਿਆਨ ਜਾਂ ਸਪੀਚ ਹੈ ਉਹ ਵਾਕਈ ਹੀ ਜਿਹੜਾ ਹੈਗਾ ਦਰਿਆਵਾਂ ਨੂੰ ਅੱਗ ਲਾ ਦੇਣਗੇ। ਕੋਰਟ ਦੇ ਵਿੱਚ ਹੋਇਆ ਕੀ, ਮੇਰੇ ਨਾਲ ਸੀਨੀਅਰ ਵਕੀਲ ਹਰਪਾਲ ਸਿੰਘ ਖਾਰਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਖਾਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਰਾ ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ ਇਸ ਕੇਸ ਨੂੰ ਦੇਖਿਆ, ਤੁਹਾਡੇ ਬੇਟੇ ਇਸ ਕੇਸ ਨੂੰ ਦੇਖ ਰਹੇ ਨੇ, ਹੋਇਆ ਕੀ ਇਸ ਕੋਰਟ ਦੇ ਵਿੱਚ? ਜਿਵੇਂ ਸਰਕਾਰ ਨੇ ਕਹਿਤਾ ਕਿ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਬਿਆਨ ਨੇ ਉਹਨਾਂ ਤੋਂ ਇਹ ਲੱਗਦਾ ਕਿ ਕਿਤੇ ਦਰਿਆਵਾਂ ਨੂੰ ਅੱਗ ਨਾ ਲੱਗ ਜਾਵੇ, ਤੇ ਹੋਇਆ ਕੀ ਸੀ ਕੋਰਟ ਦੇ ਵਿੱਚ?
ਪਹਿਲੀ ਗੱਲ ਤਾਂ ਮੈਂ ਨਹੀਂ ਦੇਖ ਰਿਹਾ, ਉਹ ਬੈਂਸ ਸਾਹਿਬ ਤੇ ਮੇਰਾ ਲੜਕਾ ਇਮਾਨ ਜਾਂ ਚਾਰ ਪੰਜ ਐਡਵੋਕੇਟ ਨਾਲ ਹੋਰ ਨੇ।
ਜੀ ਹੂੰ
ਤਾਂ ਜਿਹੜਾ ਮੈਨੂੰ ਪਤਾ ਲੱਗਿਆ, ਉੱਥੇ ਬੜਾ ਲਾ ਪੁਆਇੰਟ ਤੇ ਗੱਲ ਕੀਤੀ ਆਪਣੇ ਸੀਨੀਅਰ ਐਡਵੋਕੇਟ ਨੇ, ਜਿਨ੍ਹਾਂ ਨੇ ਕਿਹਾ ਕਿ ਉੱਥੇ ਪਾਰਲੀਮੈਂਟ ਜਾਣਾ ਜ਼ਰੂਰੀ, ਆਪਦੇ ਇਲਾਕੇ ਦੀ ਗੱਲ ਕਰਨੀ ਹੈ, ਨਸ਼ੇ ਬਹੁਤ ਜ਼ਿਆਦਾ ਨੇ, ਡਰੱਗ ਦੀ ਪ੍ਰੋਬਲਮ ਹੈ, ਤਾਂ ਉੱਥੇ ਡਿਵੈਲਪਮੈਂਟ ਨਹੀਂ, ਉਹਦੀ ਗੱਲ ਕਰਨੀ, ਉਹਦੇ ਸੈਸ਼ਨ ਦੇ ਵਿੱਚ ਗੱਲ ਕਰਨੀ ਬੜੀ ਜ਼ਰੂਰੀ ਹੈ।
ਹੂੰ ਹੂੰ ਹੂੰ
ਤਾਂ ਸਟੇਟ ਦੇ ਕੀ ਜਵਾਬ ਦਿੱਤਾ ਉਹਨਾਂ ਦੇ ਕਾਉਂਸਲ? ਕਹਿੰਦੇ ਕਿ ਅਗਰ ਅੰਮ੍ਰਿਤਪਾਲ ਪਾਰਲੀਮੈਂਟ 'ਚ ਬੋਲਿਆ ਤਾਂ ਪੰਜ ਦਰਿਆਵਾਂ ਦੀ ਧਰਤੀ, ਪੰਜ ਦਰਿਆਵਾਂ ਨੂੰ ਅੱਗ ਲੱਗ ਜਾਏਗੀ।
ਹੂੰ
ਯਾਰ, ਇੱਕ ਬੜੀ ਹੈਰਾਨੀ ਵਾਲੀ ਗੱਲ ਹੈ। ਅਸੀਂ ਕਹਿ ਰਹੇ ਹਾਂ ਕਿ ਅਸੀਂ ਡਿਵੈਲਪਮੈਂਟ ਤੇ ਗੱਲ ਕਰਨੀ ਹੈ, ਨਸ਼ਿਆਂ ਤੇ ਗੱਲ ਕਰਨੀ ਹੈ, ਪੰਜਾਬ ਦੀ ਗੱਲ ਕਰਨੀ ਹੈ। ਇਸ ਦਾ ਮਤਲਬ ਹੋ ਗਿਆ ਪੰਜਾਬ ਦੀ ਗੱਲ ਕਰੇ ਕੋਈ, ਇਸ ਧਰਤੀ ਦੀ ਗੱਲ ਕਰੇ, ਇਥੋਂ ਦੀ ਜਿਹੜਾ ਡਰੱਗ ਦਾ ਧੰਦਾ ਵਧਿਆ ਉਹਦੀ ਗੱਲ ਕਰੇ, ਤਾਂ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਜੇਗੀ, ਇਹ ਸਰਕਾਰ ਕਹਿ ਰਹੀ।
ਹੂੰ
ਸਰਕਾਰ ਕਹਿੰਦੀ ਹੈ ਕਿ ਪੰਜਾਬ ਦੀ ਗੱਲ ਨਾ ਕਰ, ਸਰਕਾਰ ਕਹਿੰਦੀ ਹੈ ਆਪਦੀ ਧਰਤੀ ਦੀ ਗੱਲ ਨਾ ਕਰ, ਸਰਕਾਰ ਕਹਿੰਦੀ ਨਸ਼ਿਆਂ ਦੇ ਮੁੱਦਿਆਂ ਤੇ ਨਾ ਬੋਲ, ਉੱਥੇ ਜਾ ਕੇ ਗੱਲ ਕਰਨੀ ਹੈ ਤਾਂ ਸਿਰਫ ਗੋਡੇ ਟੇਕ ਕੇ ਗੱਲ ਕਰ। ਪੰਜਾਬ ਦੀ ਗੱਲ ਇੱਕ ਵਾਰੀ ਸਰਦਾਰ ਕਪੂਰ ਸਿੰਘ ਨੇ ਕੀਤੀ ਸੀ। ਸਰਦਾਰ ਕਪੂਰ ਸਿੰਘ ਨੇ ਐਸੇ ਸਵਾਲ ਪੁੱਛੇ ਸੀ ਜਿਹੜੇ ਸ਼ਾਇਦ ਹਿੰਦੁਸਤਾਨ ਦੀ ਹਕੂਮਤ ਨੂੰ ਉਸ ਵਕਤ ਕੋਈ ਜਵਾਬ ਨਹੀਂ ਸੀ ਆਇਆ।
ਹੂੰ
ਤੇ ਸ਼ਾਇਦ ਇਹਨਾਂ ਨੂੰ ਉਹੀ ਡਰ ਜਿਹੜਾ ਉੱਨੀ ਸੌ ਸਤਾਹਠ ਅਠਾਹਠ ਦਾ ਡਰ ਹੈ, ਅੱਜ ਤੱਕ ਇਹਨਾਂ ਦੇ ਮਨ 'ਚ ਬੈਠਾ ਹੋਇਆ ਸਰਕਾਰਾਂ ਦੇ। ਇਸ ਦਾ ਮਤਲਬ ਐਦੋਂ ਵੱਡੀ ਗੰਦੀ ਸੋਚ, ਐਦੋਂ ਮਾੜੀ ਸੋਚ ਕੀ ਹੋਵੇਗੀ ਇੱਕ ਬੰਦੇ ਦੇ ਲਈ, ਇੱਕ ਐਮਪੀ ਦੇ ਲਈ ਕੀ ਐਦੋਂ ਮਾੜੀ ਸੋਚ ਹੋ ਸਕਦੀ ਹੈ? ਹੁਣ ਮੈਂ ਕਹੂੰਗਾ ਪੰਜਾਬ ਦੇ ਲੋਕਾਂ ਨੂੰ ਮੇਰੀ ਅਪੀਲ ਹੈ, ਹੁਣ ਸਾਥ ਦਿਓ। ਇਸ ਦਾ ਮਤਲਬ ਕਿ ਜਿਹੜਾ ਤੁਹਾਡੀ ਗੱਲ ਕਰੇ, ਜਿਹੜਾ ਤੁਹਾਡੀ ਧਰਤੀ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰੇ, ਉਹ ਇਹਦਾ ਮਤਲਬ ਕਿ ਅੱਗ ਲੱਗ ਜੇ ਕਰੇਗੀ ਉਹਨੂੰ, ਅੱਤਵਾਦੀ, ਵੱਖਵਾਦੀ, ਉਹਦੇ ਬੋਲਣ ਤੇ ਪਾਬੰਦੀ।
ਹੂੰ
ਜੇ ਬੋਲਣਾ ਹੈ ਤਾਂ ਇੱਥੇ ਬਸ ਪੀਜੇ ਦੀ ਗੱਲ ਕਰੋ ਜਾਂ ਨਵੇਂ ਰੈਸਟੋਰੈਂਟ ਦੀ ਗੱਲ ਕਰੋ ਜਾਂ ਨੱਚਣ ਭੁੜਕਣ ਦੀ ਗੱਲ ਕਰੋ, ਠੇਕੇ ਖੋਲਣ ਦੀ ਗੱਲ ਕਰੋ, ਆਹੀ ਗੱਲਾਂ ਕਰਾਂਗੇ ਪੰਜਾਬ 'ਚ ਆਪਾਂ, ਜਾਂ ਗਿੱਧੇ ਪਵਾਓ ਜਾਂ ਭੰਗੜੇ ਪਵਾਓ, ਦੂਜੀ ਤਾਂ ਆਪਾਂ ਗੱਲ ਨਹੀਂ ਕਰ ਸਕਦੇ। ਸੋ ਇੱਕ ਬਹੁਤ ਭਿਆਨਕ ਸੋਚ ਹੈ ਜਿਹੜੀ ਉਹ ਅੱਜ ਪੰਜਾਬ ਸਰਕਾਰ ਦੀ ਕੱਲ ਉੱਥੇ ਦਿਸੀ ਹੈ।
ਅੱਛਾ, ਤੁਸੀਂ ਹੁਣ ਐਜ਼ ਏ ਵਕੀਲ ਕਿਵੇਂ ਵੇਖਦੇ ਹੋ ਕਿ ਹੁਣ ਉਹ ਆ ਸਕਦੇ ਨੇ ਮਾਨਸੂਨ ਇਸ ਸੈਸ਼ਨ ਦੇ ਵਿੱਚ?
ਦੇਖੋ, ਇਹ ਤਾਂ ਮਾਣਯੋਗ ਹਾਈ ਕੋਰਟ ਦੇ ਹੱਥ 'ਚ ਹੈ, ਤੇ ਮੇਰੀ ਬੇਨਤੀ ਵੀ ਹੈ ਕਿ ਇਹਨਾਂ ਨੂੰ ਇੱਕ ਵਾਰੀ ਪਤਾ ਲੱਗ ਜੇ ਕਿ ਕਿਸੇ ਆਦਮੀ ਨੂੰ ਕਿਵੇਂ ਰੋਕੀਦਾ।
ਹੂੰ ਹੂੰ
ਇੱਕ ਬੰਦਾ ਡੈਮੋਕ੍ਰੇਸੀ ਦੀ ਗੱਲ ਕਰਦਾ, ਫੰਡਾਮੈਂਟਲ ਰਾਈਟ ਦੀ ਗੱਲ ਕਰਦਾ, ਤੁਸੀਂ ਫਰੀਡਮ ਆਫ ਸਪੀਚ ਬੰਦ ਕਰ ਰਹੇ ਹੋ, ਫੰਡਾਮੈਂਟਲ ਰਾਈਟ ਬੰਦ ਕਰ ਰਹੇ ਹੋ, ਡੈਮੋਕ੍ਰੇਸੀ ਤੁਸੀਂ ਬੰਦ ਕਰ ਰਹੇ ਹੋ, ਤੇ ਫਿਰ ਤੁਸੀਂ ਬੋਲਣਾ ਕਿਸ ਚੀਜ਼ ਤੇ ਹੈ? ਫਿਰ ਪਾਰਲੀਮੈਂਟ ਦੀ ਡੈਫੀਨੇਸ਼ਨ ਕੀ ਹੈ? ਕੀ ਹੈ ਪਾਰਲੀਮੈਂਟ ਦੇ ਵਿੱਚ ਆਪਦੇ ਹਲਕੇ ਦੀ ਗੱਲ ਕਰਨੀ, ਲੋਕਾਂ ਦੀ ਗੱਲ ਕਰਨੀ ਗੁਨਾਹ ਹੈ?
ਕੀ ਆਪਦੇ ਲੋਕਾਂ ਨਾਲ ਜੋ ਧੱਕਾ ਹੋਇਆ ਉਹਦੇ ਤੇ ਬੋਲਣਾ ਗੁਨਾਹ ਹੈ ਪਾਰਲੀਮੈਂਟ 'ਚ? ਬੜੀ ਇੱਕ ਸ਼ਰਮ ਵਾਲੀ ਗੱਲ।
ਜਿਵੇਂ ਜਿਸ ਤਰੀਕੇ ਨਾਲ ਸਟੇਟਮੈਂਟ ਦਿੱਤੀ ਕਿ ਦਰਿਆਵਾਂ ਨੂੰ ਅੱਗ ਲੱਗ ਜਾਣੇ ਨੇ, ਇਹ ਕੀ ਲੱਗਦਾ ਕਿ ਇਸ ਸਟੇਟਮੈਂਟ ਦੇ ਪਿੱਛੇ ਕੌਣ ਹੋ ਸਕਦਾ?
ਦੇਖੋ, ਇਹਦੇ ਮਗਰ ਪੰਜਾਬ ਸਰਕਾਰ ਹੈ।
ਹੂੰ
ਦੇਖੋ, ਇੱਕ ਬੋਲਣ ਤੇ ਅੱਗ ਲੱਗ ਜਾਣੀ, ਯਾਰ ਉਹਦੀ ਆਵਾਜ਼ 'ਚ ਕਿੰਨਾ ਜ਼ੋਰ ਹੈ। ਇਹਦਾ ਮਤਲਬ ਜਿਹੜੇ ਉੱਥੇ ਲੀਡਰ ਗਏ ਨੇ ਉਹਨਾਂ ਦੇ ਪੱਲੇ ਕੱਖ ਨਹੀਂ ਅੱਜ ਤੱਕ। ਲੀਡਰ ਉਹ ਹੈ ਜਿਹੜਾ ਬੋਲੇ ਤੇ ਦੁਨੀਆ ਸੁਣੇ। ਇਹੀ ਭਾਈ ਅੰਮ੍ਰਿਤਪਾਲ ਮੈਂ ਬਹੁਤ ਸਾਲਾਂ ਦਾ ਕਹਿ ਰਿਹਾ ਕਿ ਉਹ ਕਰੈਕਟਰ ਦੇ ਵਿੱਚ ਇੱਕ ਬੜੀ ਬੋਲਣ ਦਾ ਲਹਿਜਾ ਉਸ ਕਰੈਕਟਰ ਦੇ ਅੰਦਰ। ਉਹ ਡਰ ਹੈ ਹਿੰਦੁਸਤਾਨ ਦੀ ਹਕੂਮਤ ਨੂੰ, ਪੰਜਾਬ ਸਰਕਾਰ ਨੂੰ। ਇੱਕ ਮੈਂ ਪਿਛਲੀ ਇੱਕ ਵੀਡੀਓ 'ਚ ਕਿਸੇ 'ਚ ਕਿਹਾ, ਇੰਟਰਵਿਊ ਵਿੱਚ ਮੈਂ ਕਿਹਾ ਉਹਨੂੰ ਬੋਲਣ ਵੀ ਨਾ ਦਿਓ, ਉਹਨੂੰ ਗੱਡੀ ਤੇ ਬਹਾ ਕੇ ਇੱਕ ਵਾਰੀ ਪੰਜਾਬ ਦਾ ਚੱਕਰ ਕੱਢ ਦਿਓ ਤੇ ਦੋ ਹਜ਼ਾਰ ਸਤਾਈ ਦਾ ਸਿਸਟਮ ਚੇਂਜ ਹੋ ਜਾਏਗਾ ਤੁਹਾਡੀਆਂ ਵੋਟਾਂ ਦਾ। ਇਹ ਤਾਂ ਕਰੈਕਟਰ ਉਹ ਜਿਹਨੂੰ ਕੁਦਰਤ ਬੋਲਣ ਲਈ ਅੱਗੇ ਲੈ ਕੇ ਆਵੇ, ਉਹ ਆਵਾਜ਼ ਦੱਬਦੀ ਨਹੀਂ ਹੁੰਦੀ।
ਹੂੰ ਐਜ ਏ ਸੀਨੀਅਰ ਵਕੀਲ ਹੋ ਤੁਸੀਂ, ਹੁਣ ਕਿਸ ਤਰੀਕੇ ਦੇ ਨਾਲ ਅੰਮ੍ਰਿਤ ਭਾਈ ਖਾਲਸਾ ਬਾਹਰ ਆ ਸਕਦੇ ਨੇ?
ਦੇਖੋ, ਹੁਣ ਮਾਣਯੋਗ ਅਦਾਲਤ ਨੇ ਅੱਠ, ਮੈਨੂੰ ਲੱਗਦਾ ਦਸੰਬਰ ਤਰੀਕ ਹੈ, ਅੱਠ ਦਸੰਬਰ ਨੂੰ ਸ਼ਾਇਦ ਹੁਣ ਬੜੀ ਉਮੀਦ ਹੈ, ਜਿਵੇਂ ਇਹਨਾਂ ਨੇ ਇੱਕ ਹੋਰ ਗੱਲ ਸੁੱਟੀ ਹੈ ਕਿ ਜਿਹੜੇ ਬੰਦਿਆਂ ਨੂੰ ਖਤਰਾ ਸੀ ਅੰਮ੍ਰਿਤਪਾਲ ਤੋਂ, ਕਿਉਂਕਿ ਉਹਨਾਂ ਨੂੰ ਆਪਦੀਆਂ ਜੇਲ੍ਹਾਂ ਤੇ ਵਿਸ਼ਵਾਸ ਨਹੀਂ ਨਾ ਜੀ, ਉੱਥੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ ਜਾਂ ਕਿਸੇ ਬੰਦਿਆਂ ਦੇ ਟਾਰਗੇਟ ਤੇ ਸੀ ਉਹਦੇ।
ਹੂੰ ਹੂੰ ਹੂੰ
ਉਹ ਤੁਹਾਡੀ ਕਿਸੇ ਇਨਵੈਸਟੀਗੇਸ਼ਨ ਚ ਆਇਆ ਕਿ ਕਿੰਨੇ ਬੰਦੇ ਉਹਦੇ ਟਾਰਗੇਟ ਤੇ ਸੀ?
ਅੱਛਾ, ਅੰਮ੍ਰਿਤਪਾਲ ਨੇ ਵੀ ਧਮਕੀਆਂ ਦਿੱਤੀਆਂ ਉੱਥੋਂ ਜੇਲ੍ਹ ਚੋਂ।
ਇਨਡਾਇਰੈਕਟਲੀ ਆਹੀ ਲਫ਼ਜ਼ ਨੇ, ਮੈਂ ਲਫ਼ਜ਼ ਚੇਂਜ ਹੋ ਜਾਂਦੇ ਨੇ ਕਈ ਵਾਰ।
ਹੂੰ
ਉਹਦਾ ਮਕਸਦ ਬੋਲਣ ਦਾ ਸਰਕਾਰ ਦਾ ਇਹ ਹੈ ਕਿ ਅੰਮ੍ਰਿਤਪਾਲ ਨੇ ਕਿੰਨੇ ਬੰਦਿਆਂ ਨੂੰ ਨਿਸ਼ਾਨਾ ਬਣਾਇਆ ਜਾਂ ਬਣਾਉਣਾ ਸੀ। ਤੁਹਾਡੀ ਜੇਲ੍ਹ ਫੇਲ ਹੈ, ਤੁਹਾਡੀ ਜੇਲ੍ਹ ਦੇ ਅੰਦਰ ਤੁਹਾਡਾ ਕੋਈ ਕੰਟਰੋਲ ਨਹੀਂ। ਫਿਰ ਉਹੋ ਜਿਹੇ ਲੀਡਰਾਂ ਨੂੰ, ਉਹੋ ਜਿਹੇ ਇਹਨਾਂ ਲੀਡਰਾਂ ਤੋਂ ਕਰਾਉਣਾ ਵੀ ਕੀ ਹੈ ਜਿਨ੍ਹਾਂ ਦੇ ਕੰਟਰੋਲ 'ਚ ਜੇਲ੍ਹ ਹੈ ਨਹੀਂ, ਜਿਨ੍ਹਾਂ ਦੇ ਕੰਟਰੋਲ 'ਚ ਕੋਈ ਸਟੇਟ ਹੈ ਨਹੀਂ, ਜਿਨ੍ਹਾਂ ਦੇ ਕੰਟਰੋਲ 'ਚ ਨਸ਼ਾ ਹੈ ਨਹੀਂ। ਯਾਰ ਉਹੋ ਜਿਹੇ ਲੀਡਰਾਂ ਨੂੰ, ਡੰਮੀ ਲੀਡਰਾਂ ਤੋਂ ਲੈਣਾ ਵੀ ਕੀ ਹੈ ਯਾਰ? ਉੱਥੇ ਸਟੈਚੂ ਲੈ ਕੇ ਜਾਣੇ ਨੇ ਪਾਰਲੀਮੈਂਟ 'ਚ। ਉੱਥੇ ਦਾ ਮਤਲਬ ਇਹ ਹੋ ਗਿਆ ਕਿ ਪੰਜਾਬ ਦੇ ਤੇਰਾਂ ਬੰਦੇ ਸਟੈਚੂ ਜਾਣ।
ਉੱਥੇ ਤਾਂ ਸਾਨੂੰ ਉਹ ਤਾਂ ਉਹ ਚਾਹੀਦੀ ਨਾ ਪੰਜਾਬ ਦੀ ਗੱਲ ਕਰੇ, ਪੰਜਾਬ ਦੇ ਸਿਸਟਮ ਦੀ ਗੱਲ ਕਰੇ।
ਮੈਂ ਕਿਹਾ ਨਾ ਕਿ ਇੱਕ ਬੰਦਾ ਜ਼ਖਮੀ ਸੀ, ਇੱਕ ਬੰਦਾ ਪੰਜਾਬ ਦੇ ਅੰਦਰ ਉਹਨੂੰ ਬਹੁਤ ਤਸ਼ੱਦਦ ਕੀਤਾ ਉਸ ਬੰਦੇ ਤੇ, ਤਾਂ ਉਹ ਬੰਦਾ ਉੱਨੀ ਸੌ ਅਠਾਹਠ ਉਣਹੱਤਰ ਦੇ ਵਿੱਚ ਸਰਦਾਰ ਕਪੂਰ ਸਿੰਘ ਬੋਲਦੇ ਨੇ ਪੰਜਾਬ ਪੰਜਾਬ ਬਾਰੇ ਪਾਰਲੀਮੈਂਟ 'ਚ, ਤਾਂ ਹਿੰਦੁਸਤਾਨ ਦੀ ਹਕੂਮਤ ਦਾ ਸਿਰ ਨੀਵਾਂ ਸੀ ਜਦੋਂ ਬੋਲੇ ਨੇ ਉਹ ਛਿਆਹਠ ਜਾਂ ਉਣਹੱਤਰ ਕਿਹੜੇ ਸਾਲ 'ਚ ਬੋਲੇ ਨੇ ਉਹ। ਅੱਜ ਵੀ ਮੇਰੇ ਦੇਖਣ ਤੁਸੀਂ ਦੇਖੋਗੇ ਤਾਂ ਪਾਰਲੀਮੈਂਟ 'ਚ ਸਪੀਚ ਸਰਦਾਰ ਕਪੂਰ ਸਿੰਘ ਦੀ ਅੱਜ ਵੀ ਪਈ ਹੋਈ ਹੈ। ਸਵਾਲ ਤਾਂ ਇਹ ਹੈ ਕਿ ਉਹ ਕਿਤੇ ਮਤਾ ਕਿਤੇ ਉਹ ਸਵਾਲ ਫੰਡਾਮੈਂਟਲ ਰਾਈਟ ਦੇ ਨਾ ਕਰਦੇ।
ਮਤਾ ਕਿਤੇ ਉਹ ਹਲਕੇ ਦੀ ਗੱਲ ਕਰਕੇ ਲੋਕਾਂ ਦਾ ਦੁੱਖ ਪਾਰਲੀਮੈਂਟ 'ਚ ਬੋਲੇਗਾ ਤਾਂ ਵਰਲਡ ਸੁਣੇਗਾ। ਉਸ ਦੇ ਵਿੱਚ ਅੱਗ ਲੱਗਣ ਦਾ ਮਤਲਬ ਇਹ ਹੈ, ਅੱਗ ਲੱਗਣ ਦਾ ਮਤਲਬ ਹੈ ਸਾਡਾ ਸਾਰਾ ਭੇਤ ਖੁੱਲ ਜਾਏਗਾ। ਅੱਗ ਲੱਗਣ ਦਾ ਮਤਲਬ ਹੈ ਕਿ ਸਾਰਾ ਪੰਜਾਬ ਉਹਦੇ ਮਗਰ ਲੱਗ ਜਾਏਗਾ। ਆ ਅੱਗ ਲੱਗਣ ਦਾ ਫਿਰ ਆਗੂ ਹੋਵੇ ਤੇ ਉਹ ਹੋਵੇ, ਆਗੂ ਹੋਵੇ ਉਹ ਹੋਵੇ ਜਿਹੜਾ ਬੋਲੇ ਤੇ ਕੰਧਾਂ ਥਰ ਥਰ ਕੰਬਣ, ਆਗੂ ਉਹ ਚਾਹੀਦਾ ਹੁੰਦਾ।
ਹੂੰ
ਉਹ ਨਹੀਂ ਚਾਹੀਦਾ ਜਿਹੜਾ ਭੇਡਾਂ ਵਰਗਾ ਹੋਵੇ, ਜਿਹਦੇ ਪੱਲੇ ਹੀ ਕੱਖ ਨਾ ਹੋਵੇ। ਉਹ ਲੀਡਰ ਨਹੀਂ ਹੁੰਦਾ ਹੁੰਦਾ। ਲੀਡਰ ਦੀ ਇੱਕ ਆਵਾਜ਼ ਹੋਵੇ ਤੇ ਪਬਲਿਕ ਉੱਠ ਖਲੋਵੇ, ਪਬਲਿਕ ਕਵੇ ਸਾਡੀ ਸਟੇਟ ਹੈ, ਪਬਲਿਕ ਕਵੇ ਡਿਵੈਲਪਮੈਂਟ ਚਾਹੀਦੀ ਹੈ, ਪਬਲਿਕ ਕਵੇ ਨਸ਼ਾ ਬੰਦ ਕਰਨਾ ਹੈ, ਪਬਲਿਕ ਕਵੇ ਧੱਕੇ ਹੋਏ ਨੇ, ਪਰਚੇ ਦਰਜ ਹੁੰਦੇ ਨੇ, ਪਬਲਿਕ ਕਵੇ ਕਿ ਸਾਡੇ ਪੰਜਾਬ ਨਾਲ ਧੱਕਾ ਹੋ ਰਿਹਾ ਹੈ।
ਹੂੰ
ਇਹ ਹੁੰਦਾ ਲੀਡਰ।
ਜਿਸ ਜਿਸ ਤਰੀਕੇ ਨਾਲ ਕਿ ਚੁਣੇ ਹੋਏ ਨੁਮਾਇੰਦੇ ਨੂੰ ਉਹਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ, ਤਾਂ ਫਿਰ ਕੱਲ੍ਹ ਨੂੰ ਕਿਵੇਂ ਦੇਖੀਏ ਕਿ ਇੱਕ ਆਮ ਇਨਸਾਨ ਦੀ, ਆਮ ਵਿਅਕਤੀ ਦੀ ਗੱਲ ਸੁਣੀ ਜਾਊਗੀ?
ਸਰ ਮੈਂ ਉਹੀ ਤਾਂ ਕਹੀ ਜਾਂਦਾ ਜੀ, ਜਿਹਨੂੰ ਦੋ ਲੱਖ ਦੇ ਕਰੀਬ ਵੋਟ ਪਈ ਹੈ, ਜਿਹਨੂੰ ਲੋਕਾਂ ਨੇ ਪਸੰਦ ਕੀਤਾ, ਲੋਕ ਕਹਿੰਦੇ ਸਾਡਾ ਲੀਡਰ ਹੈ, ਉਹਨੂੰ ਅਸੀਂ ਕਹਿੰਦੇ ਪਾਰਲੀਮੈਂਟ 'ਚ ਨਹੀਂ ਬੋਲਣਾ ਤੂੰ, ਅੱਗ ਲੱਗ ਜਾਏਗੀ ਪੰਜਾਬ 'ਚ। ਮੈਂ ਉਹ ਲਫ਼ਜ਼ ਕੰਪੇਅਰ ਕਰਤਾ ਨਾ ਜੀ, ਸਾਨੂੰ ਡੰਮੀ ਲੀਡਰ ਚਾਹੀਦੇ ਨੇ, ਸਾਨੂੰ ਚੱਡਿਆਂ 'ਚ ਪੂਛ ਲੈਣ ਵਾਲੇ ਲੀਡਰ ਚਾਹੀਦੇ ਨੇ, ਸਾਨੂੰ ਉਹ ਚਾਹੀਦੇ ਨੇ ਜਿਹੜੇ ਕਿਸਾਨੀ ਵੇਚ ਦੇਣ, ਸਾਨੂੰ ਉਹ ਲੀਡਰ ਚਾਹੀਦੇ ਨੇ ਜਿਹੜੇ ਪੰਜਾਬ ਦੀ ਜ਼ਮੀਨ ਵੇਚ ਦੇਣ, ਸਾਨੂੰ ਉਹ ਲੀਡਰ ਚਾਹੀਦੇ ਨੇ ਜਿਹੜੇ ਪੰਜਾਬ ਦੇ ਜੜ੍ਹਾਂ ਪੁੱਟ ਕੇ ਦਿੱਲੀ ਨੂੰ ਦੇ ਦੇਣ। ਸਾਨੂੰ ਉਹ ਲੀਡਰ ਚਾਹੀਦੇ ਨੇ। ਸਾਨੂੰ ਉਹ ਲੀਡਰ ਨਹੀਂ ਚਾਹੀਦਾ ਜਿਹੜਾ ਆਪਦੀ ਪਬਲਿਕ ਦੇ ਲਈ ਬੋਲੇ, ਆਪਦੇ ਖਿੱਤੇ ਦੇ ਲਈ ਬੋਲੇ, ਆਪਦੀ ਜ਼ਮੀਨ ਦੇ ਲਈ ਬੋਲੇ। ਫਿਰ ਮੈਂ ਕਹਿੰਦਾ ਲੀਡਰ ਚਾਹੀਦਾ ਹੀ ਇਹੋ ਜਿਹਾ ਯਾਰ, ਕਿੰਨਾ ਕੁ ਚਿਰ ਆਵਾਜ਼ ਬੰਦ ਕਰ ਲਓਗੇ, ਕਿੰਨਾ ਕੁ ਚਿਰ ਬੰਦ ਕਰੋਗੇ? ਆਖਰ ਤਾਂ ਆਵਾਜ਼ ਬੋਲੇਗੀ ਉਹ, ਜਦੋਂ ਬੋਲੇਗੀ ਉਦੋਂ ਫਿਰ ਮੈਂ ਤੁਹਾਨੂੰ ਕਿਹਾ ਕਿ ਦੋ ਹਜ਼ਾਰ ਸਤਾਈ ਦਾ ਰਿਜ਼ਲਟ ਆ ਜਾਏ।
ਅੱਛਾ ਖਾਲਸਾ ਸਾਹਿਬ, ਐਜ ਏ ਪਰ ਕਾਨੂੰਨ ਫਿਰ ਹੋਰ ਕਿਹੜਾ ਤਰੀਕਾ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਬਾਹਰ ਆਉਣ ਦਾ?
ਦੇਖੋ, ਕੋਰਟ ਤੋਂ ਬਿਨਾਂ ਕੋਈ ਹੱਲ ਨਹੀਂ, ਅਦਾਲਤਾਂ ਹੀ ਹੱਲ ਨੇ, ਕਿਉਂਕਿ ਸਰਕਾਰ ਨੇ ਛੱਡਣਾ ਹੀ ਨਹੀਂ ਜੀ।
ਹੂੰ ਹੂੰ ਹੂੰ
ਸਰਕਾਰ ਨੇ ਤਾਂ ਸਾਰੇ ਜਿਹੜੇ ਪੈਂਤਰੇ ਨੇ ਉਹ ਸਾਰੇ ਨੇ ਉਹਨੇ ਖਤਮ ਕਰਤੇ ਨੇ। ਜਿਹੜਾ ਬੰਦਾ ਇੱਕ ਡੀਸੀ ਕਹਿ ਰਿਹਾ ਹੈ ਕਿ ਪੰਜਾਬ ਦੀ ਸਿਕਿਉਰਿਟੀ ਤੇ ਪੰਜਾਬ ਦੇ ਹਾਲਾਤਾਂ ਨੂੰ ਖਤਰਾ ਹੈ, ਉਹੀ ਆਵਾਜ਼ ਜਿਹੜੀ ਹੈ ਆਪਣੇ ਹਾਈ ਕੋਰਟ 'ਚ ਬੋਲ ਰਹੀ ਹੈ, ਪੰਜਾਬ ਹਰਿਆਣਾ ਹਾਈ ਕੋਰਟ 'ਚ। ਕੱਲ੍ਹ ਨੂੰ ਇਹੀ ਆਵਾਜ਼ ਜਿਹੜੀ ਹੈ ਸੁਪਰੀਮ ਕੋਰਟ 'ਚ ਬੋਲੇਗੀ। ਤਾਂ ਮਤਲਬ ਤਾਂ ਕਲੀਅਰ ਹੋ ਗਿਆ ਕਿ ਅਗਰ ਭਾਈ ਅੰਮ੍ਰਿਤਪਾਲ ਨੇ ਬਾਹਰ ਆਉਣਾ ਹੈ ਤਾਂ through process, due course of law, court ਦੇ ਮੈਟਰ ਦੇ ਵਿੱਚੋਂ ਹੀ ਲੰਘ ਕੇ ਆਉਣਾ ਪਊਗਾ।
ਹੂੰ
ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਇਹ ਸਰਕਾਰਾਂ ਤੁਹਾਨੂੰ ਬਾਹਰ ਆਉਣ ਦੇਣ।
ਅੱਛਾ, ਜਿਸ ਤਰੀਕੇ ਨਾਲ ਕਿ ਵੀ ਕੱਲ੍ਹ ਨੂੰ ਸੁਪਰੀਮ ਕੋਰਟ ਦੇ ਵਿੱਚ ਇਹਨੇ ਇਹੀ ਕੁਝ ਕਹਿਣਾ ਹੈਗਾ, ਤਾਂ ਫਿਰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਰਸਤਾ ਔਖਾ ਹੋ ਜੂ ਬਾਹਰ ਆਉਣ ਦਾ?
ਨਹੀਂ, ਅਗਰ ਮਾਨਯੋਗ ਅਦਾਲਤ ਨੇ ਇਹਨਾਂ ਨੂੰ ਸਹੀ ਦੇਖ ਲਿਆ, ਅਗਰ ਉਹਨਾਂ ਨੇ ਕੰਸੀਡਰ ਕਰ ਲਿਆ, ਸਹੀ ਪੁਆਇੰਟ ਉੱਪਰ ਆ ਗਏ, ਤਾਂ ਉਮੀਦ ਬਹੁਤ ਹੈ।
ਹੂੰ ਤੁਸੀਂ ਤੁਸੀਂ ਵੀ ਕੋਈ ਪੁਆਇੰਟ ਰੱਖੇ ਹੋਣਗੇ, ਤੁਹਾਡੇ ਉਹਨਾਂ ਡਿਸਕਸ਼ਨ ਹੋਈ ਹੋਣੀ ਹੈ ਵੀ ਕਿਹੜੇ ਕਿਹੜੇ ਪੁਆਇੰਟਾਂ ਦੇ ਤੱਥਾਂ ਦੇ ਆਧਾਰ ਤੇ।
ਦੇਖੋ, ਉਮੀਦ ਤਾਂ ਕਰਨੀ ਚਾਹੀਦੀ। ਨਹੀਂ, ਉਹਨਾਂ ਨੇ ਤਾਂ ਬੜਾ, ਮੈਨੂੰ ਲੱਗਦਾ ਸੀਨੀਅਰ ਐਡਵੋਕੇਟ ਨੇ ਬੜੀ ਵਧੀਆ ਬਹਿਸ ਕੀਤੀ। ਉਹਨਾਂ ਨੇ ਕਿਹਾ ਕਿ ਆਪਦੇ ਹਲਕੇ ਦੀ ਗੱਲ ਕਰਨੀ ਹੈ ਤਾਂ ਕਰਨੀ ਹੈ, ਆਪਦੇ ਜੋ ਲੋਕਾਂ ਨਾਲ ਧੱਕਾ ਹੋ ਰਿਹਾ, ਨਸ਼ੇ ਦੀ ਗੱਲ ਕੀਤੀ ਹੈ, ਕਰਨੀ ਹੈ ਕਿ ਉਹ ਕਿਉਂ ਨਹੀਂ ਰੁਕ ਰਿਹਾ, ਉੱਥੇ ਡਿਵੈਲਪਮੈਂਟ ਨਹੀਂ ਹੋ ਰਹੀ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਆਹ ਗੱਲਾਂ ਕਰਨੀਆਂ ਨੇ।
ਹੂੰ
ਪਰ ਪੰਜਾਬ ਸਰਕਾਰ ਤੇ ਹਿੰਦੁਸਤਾਨ ਦੀ ਹਕੂਮਤ ਨੂੰ ਡਰ ਲੱਗ ਰਿਹਾ। ਕਿਉਂ ਡਰ ਲੱਗ ਰਿਹਾ, ਇਹ ਤਾਂ ਇਹਨਾਂ ਨੂੰ ਪਤਾ ਇਹਨਾਂ ਨੇ ਕੀ ਮਾੜੇ ਕੰਮ ਕੀਤੇ ਨੇ। ਜੇ ਇਹਨਾਂ ਦੇ ਲੀਡਰਾਂ ਨੇ ਗਲਤ ਕੰਮ ਕੀਤੇ ਨੇ, ਪਾਰਲੀਮੈਂਟ ਦੱਸਣੇ ਪੈਣਗੇ ਕਿ ਮੇਰੇ ਪੰਜਾਬ ਜਾਂ ਮੇਰੇ ਹਲਕੇ ਦੇ ਵਿੱਚ ਲੀਡਰਾਂ ਨੇ ਆਹ ਗੰਦ ਪਾਇਆ। ਉਹ ਬੋਲਣਾ ਮਾੜੀ ਗੱਲ ਥੋੜਾ, ਉਹ ਬੋਲਣਾ ਵੀ ਚਾਹੀਦਾ।
ਹੂੰ
ਫਿਰ ਲੀਡਰ ਤੇ ਕਰਾਉਣਾ ਵੀ ਕੀ ਹੈ? ਕੱਲੇ ਅਸੀਂ ਜਾਕਟਾਂ ਥੋੜਾ ਵੇਖਣੀਆਂ ਨੇ ਕਿ ਇਹ ਪਾ ਕੇ ਚਲੇ ਜਾਂਦੇ, ਫੋਟੋ ਕਰਾ ਕੇ ਆ ਜਾਣ ਬਾਹਰ, ਦੋ ਉਂਗਲਾਂ ਹੀ ਚੁੱਕੀ ਆਉਣਾ ਸੀ, ਉਹਨਾਂ ਤੋਂ ਕੀ ਕਰਾਉਣਾ?
ਹੂੰ
ਗੱਲ ਤਾਂ ਇਹ ਲੀਡਰ ਬੋਲੇ ਤੇ ਦੁਨੀਆ ਸੁਣੇ, ਉਹ ਹੁੰਦਾ ਲੀਡਰ। ਇਹ ਨਹੀਂ ਹੁੰਦਾ ਲੀਡਰ ਬੋਲੇ ਤੇ ਦੁਨੀਆ ਆਖੇ ਬੰਦ ਕਰ ਦਿਓ ਟੀਵੀ, ਯਾਰ ਕਿਹੜਾ ਬੰਦਾ।
ਹੂੰ ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
ਆਹੀ ਚੀਜ਼ ਹੈ। ਸਤਿ ਸ੍ਰੀ ਅਕਾਲ।
ਇਹ ਸੀ ਸੀਨੀਅਰ ਵਕੀਲ ਹਰਪਾਲ ਸਿੰਘ ਖਾਰਾ, ਜਿਸ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕਿ ਉਹਨਾਂ ਦੇ ਸੈਸ਼ਨ ਦੇ ਵਿੱਚ ਉਹਨਾਂ ਨੇ ਜਾਣਾ, ਜਿਸ ਤਰੀਕੇ ਨਾਲ ਮਾਨਯੋਗ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਕਿਹਾ ਕਿ ਇਹਨਾਂ ਦੇ ਆਉਣ ਦੇ ਨਾਲ ਪੰਜਾਬ ਦੇ ਜਿਹੜਾ ਪਾਣੀਆਂ ਨੂੰ ਜਿਹੜੀ ਅੱਗ ਲੱਗ ਸਕਦੀ ਹੈ, ਤਾਂ ਅਸਲ ਦੇ ਵਿੱਚ ਹੋਣਾ ਕੀ ਹੈ ਇਹ ਤਾਂ ਕੋਰਟਾਂ ਦਾ ਫੈਸਲਾ। ਜੁੜੇ ਲੋਕ ਰਾਏ ਟੀਵੀ ਨਾਲ, ਧੰਨਵਾਦ।